ਤੇ ਜਿਹੜੇ ਕਾਨੂੰਨ ਵਿਵਸਥਾ ਦੀ ਹਾਲਾਤ ਨੇ ਤੇ ਸਿਖਰਾਂ ਤਾਈਂ ਨਸ਼ੇ, ਘਰ ਘਰ 'ਚ ਨਸ਼ੇ ਪਹੁੰਚ ਕੇ ਜਿਸ ਤਰ੍ਹਾਂ ਦੀ ਮੌਤਾਂ ਹੋ ਰਹੀਆਂ ਨੇ, ਅੱਜ ਜ਼ਮੀਨ 'ਚ ਉਤਰ ਕੇ ਦੇਖੀਏ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਲੋਕਾਂ ਦੀ ਕੋਈ ਸੁਣਵਾਈ ਨਹੀਂ। ਬਿਲਕੁਲ ਸਹਿਮਤ ਹਾਂ। ਅਸੀਂ ਤਾਂ ਪਹਿਲੇ ਹੀ ਗਵਰਨਰ ਨੂੰ ਜਾ ਕੇ ਕਿਹਾ ਸੀ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਮੁੱਖ ਮੰਤਰੀ ਦੇ ਖਿਲਾਫ ਹੋਣਾ ਚਾਹੀਦਾ, ਜਿਹਨੇ ਸਿਕਿਉਰਿਟੀ ਵਿਡਰਾਅ ਕੀਤੀ, ਜਿਹਨੇ ਆਪ ਦੇ ਸਰਕਾਰੀ ਹੈਂਡਲ ਤੋਂ ਇਹ ਜਨਤਕ ਕੀਤਾ ਕਿ ਮੈਂ ਸਿਕਿਉਰਿਟੀ ਵਿਡਰਾਅ ਕਰਤੀ ਹੈ, ਜਿਹਦਾ ਨਤੀਜਾ ਉਸ ਮੂਸੇਵਾਲ ਪਰਿਵਾਰ ਨੂੰ ਭੁਗਤਣਾ ਪਿਆ ਤੇ ਉਹਨਾਂ ਦੇ ਸਲਾਹਕਾਰ ਸਾਰਿਆਂ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਇਹਨਾਂ ਦੀ ਦੋਗਲੀ ਰਾਜਨੀਤੀ ਕਿ ਇੱਕ ਪਰਿਵਾਰ ਦਾ ਪੁੱਤ ਮਾਰਤਾ, ਪੰਜਾਬ ਦਾ ਇੱਕ ਹੀਰਾ ਮਾਰਤਾ। ਤੇ ਜਿਹੜਾ ਇਹ ਆਮ ਆਦਮੀ ਕਹਿੰਦਾ ਸੀ ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗੇ, ਤੁਹਾਡੇ ਮੁੰਡਿਆਂ ਨੂੰ ਦੇਵਾਂਗੇ, ਪਕੌੜੇ ਵਾਲੇ, ਰਿਕਸ਼ੇ ਵਾਲੇ, ਰੇਹੜੀ ਵਾਲੇ ਨੂੰ, ਤੇ ਹੁਣ ਕੀ ਗੱਲ ਹੈ ਕਿ ਮੇਰੇ ਹਲਕੇ ਤੋਂ ਵੀ ਖਾਸ ਮੰਤਰੀ ਸਾਹਿਬ ਨੂੰ ਉਤਾਰਨਾ ਪਿਆ ਹੈਗਾ ਤੇ ਐਮਐਲਏ ਸਾਹਿਬ ਨੂੰ ਉਤਾਰਨੇ। ਹੁਣ ਉਹਨਾਂ ਦੀ ਸਾਰੀ ਪਾਲਿਸੀਜ਼ ਕਿੱਥੇ ਗਈ? ਖੁੱਡੀਆਂ ਸਾਹਿਬ ਨੂੰ ਸਤਿਕਾਰਯੋਗ ਨੇ ਬਹੁਤ। ਮੈਂ ਤਾਂ ਜਦੋਂ ਬਣੇ ਸੀ ਮੰਤਰੀ ਜੀ ਵਧਾਈ ਵੀ ਦਿੱਤੀ ਸੀ ਤਾਂ ਕਿਹਾ ਸੀ ਆਓ ਰਲ ਮਿਲ ਕੇ ਕੁਝ ਕਰੀਏ ਆਪਣੇ ਲੰਬੀ ਵਾਸਤੇ। ਮੈਂ ਤਾਂ ਇਹਨਾਂ ਨੂੰ ਆਹੀ ਪੁੱਛਣਾ ਚਾਹਾਂਗੀ ਕਿ 5 ਸਾਲ ਕਾਂਗਰਸ ਦੀ ਸਰਕਾਰ ਸੀ, ਤੁਸੀਂ ਕਾਂਗਰਸ ਵਿੱਚ ਸੀਗੇ, ਤੁਹਾਡੇ ਕੋਲ ਵੱਡੇ ਵੱਡੇ ਅਹੁਦੇ ਵੀ ਸੀਗੇ। ਹੁਣ 2.5 ਸਾਲ ਤੋਂ ਵੀ ਤੁਹਾਡੀ ਸਰਕਾਰ ਹੈ। ਇਹਨਾਂ 7.5 ਸਾਲਾਂ 'ਚ ਤੁਸੀਂ ਇੱਕ ਚੀਜ਼ ਤਾਂ ਗਿਣਾ ਦਿਓ ਕਿ ਤੁਹਾਨੂੰ ਜੇ ਕਿਸੇ ਨੇ ਅਹੁਦਾ ਦਿੱਤਾ ਤੇ ਉਹ ਸਰਕਾਰ 'ਚ ਬਹਿ ਕੇ ਤੁਸੀਂ ਅਹੁਦੇ ਦੇ ਨਾਲ ਲੰਬੀ ਹਲਕੇ ਦੇ ਲੋਕਾਂ ਦੀ ਕਿਹੜੀ ਸੇਵਾ ਕੀਤੀ ਆ? ਅੱਜ ਚੋਣ ਪ੍ਰਚਾਰ ਦਾ ਤੇ ਚੋਣ ਮੁਹਿੰਮ ਦਾ ਅੱਜ ਪਹਿਲਾ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਬਠਿੰਡੇ ਵਿੱਚ ਖੋਲ੍ਹਿਆ। ਸਾਰੇ ਵਰਕਰਾਂ ਦੇ ਵਿੱਚ ਬਹੁਤ ਜੋਸ਼ ਹੈਗਾ, ਬਹੁਤ ਜਜ਼ਬਾ ਹੈਗਾ। ਭਾਵੇਂ ਦਫ਼ਤਰ ਅੱਜ ਖੁੱਲਿਆ, ਲੇਕਿਨ 1.5 ਮਹੀਨੇ ਤੋਂ ਸਾਰੇ ਵਰਕਰ ਜ਼ਮੀਨ ਤੇ ਉਤਰੇ ਹੋਏ ਨੇ ਤੇ ਬਹੁਤ ਹੀ ਜੋਸ਼ ਦੇ ਨਾਲ, ਮਿਹਨਤ ਦੇ ਨਾਲ ਤੇ ਭਰਵਾਂ ਹੁੰਗਾਰਾ ਜਿਹੜੇ ਪਿੰਡ 'ਚ, ਜਿਹੜੇ ਸ਼ਹਿਰ 'ਚ ਜਾਈਏ, ਜਿਹੜਾ ਮੈਨੂੰ ਮਿਲ ਰਿਹਾ ਅੱਜ ਸਾਡੇ ਵਰਕਰਾਂ ਨੂੰ ਵੀ ਮਿਲ ਰਿਹਾ, ਕਿਉਂਕਿ ਪਿਛਲੇ 7 ਸਾਲਾਂ 'ਚ ਲੋਕਾਂ ਨੇ ਜਿੱਥੋਂ ਪੰਜਾਬ ਦੀ ਸਾਰੀ ਪਾਰਟੀ ਦੀ ਸਰਕਾਰਾਂ ਦੇਖ ਲਿੱਤੀਆਂ ਨੇ, 5 ਸਾਲ ਕਾਂਗਰਸ ਨੂੰ ਦਿੱਤਾ, ਅੱਜ ਉਹਨਾਂ ਦੀ ਭਾਈਵਾਲ ਪਾਰਟੀ 2.5 ਸਾਲ ਤੋਂ ਉਹਨਾਂ ਦਾ ਵੀ ਸਰਕਾਰ ਚੱਲ ਰਹੀ ਹੈ, ਲੇਕਿਨ 7.5 ਸਾਲਾਂ 'ਚੋਂ ਲੋਕਾਂ ਨੂੰ ਬਿਲਕੁਲ ਸਾਫ਼ ਹੋ ਗਿਆ ਹੈ ਕਿ ਦੋਵੇਂ ਕਾਂਗਰਸ ਤੇ ਆਮ ਆਦਮੀ ਜਿਨ੍ਹਾਂ ਦਾ ਇੰਡੀਆ ਅਲਾਇੰਸ ਗੱਠਜੋੜ ਹੋਇਆ ਹੈਗਾ, ਸਾਰੇ ਦੇਸ਼ ਵਿੱਚ ਸਾਂਝੇ ਉਮੀਦਵਾਰ ਖੜੇ ਕਰ ਰਹੇ ਨੇ। ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਇਹਨਾਂ ਨੇ ਸਾਂਝਾ ਉਮੀਦਵਾਰ ਉਤਾਰਿਆ ਹੈ, ਲੇਕਿਨ ਜਿਹੜਾ ਝੂਠ ਦੀ ਇਹਨਾਂ ਦੀ ਆਦਤ ਹੈ ਉਹ ਅਜੇ ਤਾਈਂ ਨਹੀਂ ਬਦਲੀ। ਸਾਰੇ ਦੇਸ਼ ਵਿੱਚ ਰਾਜਧਾਨੀ ਵਿੱਚ ਇਕੱਠੇ ਕਹਿੰਦੇ ਪੰਜਾਬ 'ਚ ਵੱਖ ਹਾਂ, ਲੇਕਿਨ ਜਿੱਤ ਜਾਵਾਂਗੇ ਤਾਂ ਉਸ ਗੱਠਜੋੜ 'ਚ ਸ਼ਾਮਿਲ ਹੋ ਜਾਵਾਂਗੇ। ਸੋ ਲੋਕੀ ਭਾਵੇਂ ਇਹਨਾਂ ਦੀ ਘਰ ਘਰ ਨੌਕਰੀ ਦਾ ਝੂਠ, ਕਰਜ਼ਾ ਮਾਫੀ ਦਾ ਝੂਠ, 1000 ਰੁਪਏ ਦਾ ਝੂਠ, ਅੱਜ ਹਰ ਝੂਠ ਤੋਂ ਲੋਕੀ ਜਾਣੂ ਹੋ ਗਏ ਨੇ। ਤੇ ਜਿਹੜੇ ਕਾਨੂੰਨ ਵਿਵਸਥਾ ਦੀ ਹਾਲਾਤ ਨੇ ਤੇ ਸਿਖਰਾਂ ਤਾਈਂ ਨਸ਼ੇ, ਘਰ ਘਰ 'ਚ ਨਸ਼ੇ ਪਹੁੰਚ ਕੇ ਜਿਸ ਤਰ੍ਹਾਂ ਦੀ ਮੌਤਾਂ ਹੋ ਰਹੀਆਂ ਨੇ, ਅੱਜ ਜ਼ਮੀਨ 'ਚ ਉਤਰ ਕੇ ਦੇਖੀਏ, ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਲੋਕਾਂ ਦੀ ਕੋਈ ਸੁਣਵਾਈ ਨਹੀਂ, ਡਿਵੈਲਪਮੈਂਟ ਨਾਮ ਦੀ ਤਾਂ ਚੀਜ਼ ਨਹੀਂ। ਜਦ ਤਨਖਾਹਾਂ ਦੇਣ ਵਾਸਤੇ ਸਰਕਾਰ ਕੋਲ ਪੈਸੇ ਨਹੀਂ ਰਹੇ, ਮੁੱਖ ਮੰਤਰੀ ਨੂੰ ਸੂਬੇ ਵਾਸਤੇ ਸਮਾਂ ਨਹੀਂ, ਤਾਂ ਅੱਜ ਪੰਜਾਬ ਦੇ ਜੋ ਹਾਲਾਤ ਪੈਦਾ ਹੋ ਗਏ ਨੇ, ਮੈਂ ਕਹਿੰਦੀ ਲੋਕੀ ਇਸ ਵਾਰੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਤਕੜੀ ਨੂੰ ਵੋਟ ਪਾਣਗੇ, ਤਾਂ ਕਿ ਉਹ ਦਿਨ ਵਾਪਸ ਆਉਣ ਜਿੱਥੇ ਵਿਕਾਸ, ਤਰੱਕੀ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਸੋਚ ਦੇ ਨਾਲ ਸਰਕਾਰਾਂ ਚੱਲਦੀਆਂ ਸੀ।
ਬੀਬਾ ਜੀ 12 ਸੀ।
ਬੀਬਾ ਜੀ 13, ਬੀਬਾ ਜੀ, ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਹੁਣ ਸਬੂਤ ਵੀ ਪੇਸ਼ ਕਰ ਦਿੱਤੇ ਗਏ ਆ। ਉਹਦੇ ਪਿਤਾ ਨੇ ਕਿਹਾ ਕਿ ਪਰਚਾ ਦਰਜ ਹੋਣਾ ਚਾਹੀਦਾ, ਹੁਣ ਸਰਕਾਰ ਕਰੇਗੀ ਕੀ?
ਮੈਂ ਤਾਂ ਬਿਲਕੁਲ ਸਹਿਮਤ ਹਾਂ। ਅਸੀਂ ਤਾਂ ਪਹਿਲੇ ਹੀ ਗਵਰਨਰ ਨੂੰ ਜਾ ਕੇ ਕਿਹਾ ਸੀ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਮੁੱਖ ਮੰਤਰੀ ਦੇ ਖਿਲਾਫ ਹੋਣਾ ਚਾਹੀਦਾ, ਜਿਹਨੇ ਸਿਕਿਉਰਿਟੀ ਵਿਡਰਾਅ ਕੀਤੀ, ਜਿਹਨੇ ਆਪ ਦੇ ਸਰਕਾਰੀ ਹੈਂਡਲ ਤੋਂ ਇਹ ਜਨਤਕ ਕੀਤਾ ਕਿ ਮੈਂ ਸਿਕਿਉਰਿਟੀ ਵਿਡਰਾਅ ਕਰਤੀ ਹੈ, ਜਿਹਦਾ ਨਤੀਜਾ ਉਸ ਮੂਸੇਵਾਲ ਪਰਿਵਾਰ ਨੂੰ ਭੁਗਤਣਾ ਪਿਆ, ਤੇ ਉਹਨਾਂ ਦੇ ਸਲਾਹਕਾਰ ਸਾਰਿਆਂ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਇਹਨਾਂ ਦੀ ਦੋਗਲੀ ਰਾਜਨੀਤੀ ਕਿ ਇੱਕ ਪਰਿਵਾਰ ਦਾ ਪੁੱਤ ਮਾਰਤਾ, ਪੰਜਾਬ ਦਾ ਇੱਕ ਹੀਰਾ ਮਾਰਤਾ, ਤੇ ਜਦ ਆਪਣੇ ਉੱਤੇ ਆਏ ਕਿ ਵੀ ਆਪਣੀ ਪਿਛਲੀ ਗਲੀ, ਮੁੱਖ ਮੰਤਰੀ ਦੇ ਘਰ ਤੋਂ ਪਿੱਛੇ ਵਾਲੀ ਗਲੀ ਖੋਲ ਦਿੱਤੀ ਜਾਏ, ਤੇ ਕਹਿੰਦੇ ਇਹ ਮੁੱਖ ਮੰਤਰੀ ਦੇ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਆਪ ਇਹਨਾਂ ਦਾ ਐਡਵੋਕੇਟ ਜਨਰਲ ਦੱਸ ਰਿਹਾ ਕਿ ਜਿਵੇਂ ਮੂਸੇਵਾਲਾ ਦਾ ਉਹਨਾਂ ਦਾ ਕਤਲ ਹੋਇਆ ਕਿਉਂਕਿ ਅਸੀਂ ਸਿਕਿਉਰਿਟੀ ਵਿਡਰਾਅ ਕੀਤੀ, ਤਾਂ ਸਰਕਾਰ ਖੁਦ ਮੰਨ ਗਈ ਹੈ। ਆਹੀ ਤਾਂ ਪੰਜਾਬ ਦੇ ਲੋਕੀ ਕਹਿ ਰਹੇ ਨੇ, ਆਹੀ ਤਾਂ ਉਹ ਪਰਿਵਾਰ ਕਹਿ ਰਿਹਾ ਹੈ, ਤੇ ਆਹੀ ਅਕਾਲੀ ਦਲ ਨੇ ਜਾ ਕੇ ਗਵਰਨਰ ਨੂੰ ਕਿਹਾ, ਤਾਂ ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ ਹੈ, ਇਸ ਮੁੱਖ ਮੰਤਰੀ ਦੇ ਖਿਲਾਫ ਹੋਣਾ ਚਾਹੀਦਾ ਹੈ, ਉਹਦੇ ਸਲਾਹਕਾਰ ਦੇ ਖਿਲਾਫ ਹੋਣਾ ਚਾਹੀਦਾ ਹੈ, ਤੇ ਜਿਹੜਾ ਉਹਨਾਂ ਨੂੰ ਇਨਸਾਫ ਦੇਣ ਲਈ ਜੋ ਕਦਮ ਚੱਕਣੇ ਚਾਹੀਦੇ ਨੇ, ਮੈਂ ਤਾਂ ਕਹਿੰਦੀ ਗਵਰਨਰ ਸਾਹਿਬ ਤੇ ਕੇਂਦਰ ਦੀ ਸਰਕਾਰ ਕਰੇ ਜਾਂ ਸੂਬੇ ਦੀ ਸਰਕਾਰ ਨਹੀਂ ਕਰੇ।
ਬੀਬਾ ਜੀ, 13 ਸੀਟਾਂ ਨੇ ਲੋਕ ਸਭਾ ਦੀ।
ਬੀਬਾ ਜੀ, 13 ਸੀਟਾਂ ਚੋਂ 12 ਸੀਟਾਂ ਤੇ ਐਮਐਲਏ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਬੀਬਾ ਜੀ, 13 ਸੀਟ।
ਇਹ ਤਾਂ ਇਹਨਾਂ ਦੋਵਾਂ ਸਰਕਾਰਾਂ ਦੀ ਹਕੀਕਤ ਸਾਹਮਣੇ ਆਂਦੀ ਹੈ ਕਿ ਜਿਹੜੇ ਬੰਦਿਆਂ ਨੇ 5 ਸਾਲ ਵਾਸਤੇ ਲੋਕਾਂ ਦੀ ਸੇਵਾ ਲਈ ਸਹੁੰ ਚੱਕੀ ਸੀ, ਸ਼ਪਥ ਚੱਕੀ ਸੀ, ਸੇਵਾ ਮੰਗੀ ਸੀ, ਅੱਜ ਉਸ ਸੇਵਾ ਤੋਂ ਭੱਜ ਰਹੇ ਨੇ, ਜ਼ਿਆਦਾਤਰ ਆਪਦੇ ਹਲਕੇ ਤੋਂ ਵੀ ਭੱਜ ਰਹੇ ਨੇ। ਹੁਣ ਮੇਰੇ ਖਿਲਾਫ ਜਿਹੜਾ ਕਾਂਗਰਸ ਦਾ ਉਮੀਦਵਾਰ ਪਿਛਲੀ ਵਾਰੀ ਖੜਿਆ ਸੀ ਤੇ ਆਪਣੇ ਪੋਸਟਰ ਤੱਕ ਸਾਰੇ ਬਠਿੰਡੇ 'ਚ ਲਾ ਦਿੱਤੇ ਸੀ, ਪਰਿਵਾਰ ਉਹਦਾ ਘਰ ਘਰ ਘੁੰਮ ਰਿਹਾ ਸੀ, ਫਿਰ ਕੀ ਮਜਬੂਰੀ ਹੋਈ ਕਿ ਇਹਨੂੰ ਛੱਡ ਕੇ ਲੁਧਿਆਣਾ ਭੱਜਣਾ ਪਿਆ? ਕਿਉਂਕਿ ਆ ਪਤਾ ਸੀ ਕਿ ਜਦ ਬਠਿੰਡੇ ਵਿੱਚ ਜਾਊਗਾ, ਜਦ ਇਹਦਾ ਸਰਕਾਰ ਸੀ, ਮੰਤਰੀ ਬਣਿਆ, ਮੁੜ ਕੇ ਸਾਰ ਨਹੀਂ ਲਿੱਤੀ। ਬਲਕਿ ਮੇਰੇ ਤਿੰਨੋਂ ਕੈਂਡੀਡੇਟਸ ਦਾ ਆਹੀ ਹਿਸਟਰੀ ਹੈ, ਭਾਵੇਂ ਕਾਂਗਰਸ ਦੇ ਤਿੰਨੋਂ ਕੈਂਡੀਡੇਟਸ ਜਿਹੜੇ ਆਏ ਵੱਡੇ ਵੱਡੇ ਅਹੁਦੇ 'ਚ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਉਹਨਾਂ ਦਾ ਮੁੰਡਾ ਸੀਗਾ, ਉਹਦੇ ਬਾਅਦ ਵਿੱਤ ਮੰਤਰੀ ਸਾਹਿਬ ਕਾਂਗਰਸ ਦੇ ਆਏ, ਉਹਦੇ ਬਾਅਦ ਆ ਪ੍ਰਧਾਨ ਸਾਹਿਬ ਆਏ, ਲੇਕਿਨ ਮੁੜ ਕੇ ਬਠਿੰਡਾ ਹਲਕੇ ਦੀ ਕਿਸੇ ਪਿੰਡ 'ਚ ਜਾ ਕੇ ਸ਼ਕਲ ਤੱਕ ਨਹੀਂ ਦਿਖਾਈ, ਵਿਕਾਸ ਦਾ ਤਾਂ ਕੀ ਕੰਮ ਕਰਨਾ ਸੀ, ਜਿਹਦੇ ਕਰਕੇ ਇਹਨਾਂ ਨੂੰ ਭੱਜਣਾ ਪੈ ਰਿਹਾ ਆਪਦੇ ਐਮਐਲਏ ਹਲਕੇ ਤੋਂ। ਤੇ ਜਿਹੜਾ ਇਹ ਆਮ ਆਦਮੀ ਕਹਿੰਦਾ ਸੀ ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗੇ, ਤੁਹਾਡੇ ਮੁੰਡਿਆਂ ਨੂੰ ਦੇਵਾਂਗੇ, ਪਕੌੜੇ ਵਾਲੇ, ਰਿਕਸ਼ੇ ਵਾਲੇ, ਰੇਹੜੀ ਵਾਲੇ ਨੂੰ, ਤੇ ਹੁਣ ਕੀ ਗੱਲ ਹੈ ਕਿ ਮੇਰੇ ਹਲਕੇ ਤੋਂ ਵੀ ਖਾਸ ਮੰਤਰੀ ਸਾਹਿਬ ਨੂੰ ਉਤਾਰਨਾ ਪਿਆ ਹੈਗਾ ਤੇ ਐਮਐਲਏ ਸਾਹਿਬ ਨੂੰ ਉਤਾਰਨੇ। ਹੁਣ ਉਹਨਾਂ ਦੀ ਸਾਰੀ ਪਾਲਿਸੀਜ਼ ਕਿੱਥੇ ਗਈ? ਕੋਈ ਵੀਆਈਪੀ ਸਿਕਿਉਰਿਟੀ ਨਹੀਂ ਚਾਹੀਦੀ, ਕੋਈ ਮਕਾਨ ਨਹੀਂ ਚਾਹੀਦਾ, ਕੋਈ ਘਰ ਨਹੀਂ ਚਾਹੀਦਾ, ਆਮ ਬੰਦਿਆਂ ਨੂੰ ਸਾਰੀ ਚੀਜ਼ਾਂ ਤੋਂ ਮੁੱਕਰ ਕੇ ਇਹ ਯੂ ਟਰਨ ਤਾਂ ਕਦੇ ਦੇਖਿਆ ਨਹੀਂ ਜਿੰਨੀ ਛੇਤੀ ਇਹਨਾਂ ਪਾਰਟੀਆਂ ਨੇ ਕੀਤੀ।
ਬੀਬਾ ਜੀ, ਪਟਿਆਲੇ, ਬੀਬਾ ਜੀ, ਪਟਿਆਲੇ ਬੀਜੇਪੀ ਦਾ, ਬੀਬਾ ਜੀ, ਪਟਿਆਲੇ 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 ਦਾ ਘਿਰਾਵ ਕਰਨ ਗਏ ਸੀ ਕਿਸਾਨ, ਉਸ ਦੀ ਮੌਤ ਹੋ ਗਈ ਹੈ।
ਮੈਡਮ, ਪਰਮਪਾਲ ਕੌਰ ਕਹਿ ਰਹੇ ਆ 15 ਸਾਲਾਂ 'ਚ।
ਬੀਜੇਪੀ ਦਾ ਘਿਰਾਵ ਕਰਨ ਗਏ ਸੀ ਪਟਿਆਲੇ ਕਿਸਾਨ।
ਬਹੁਤ ਦੁਖਦਾਈ ਚੀਜ਼ ਹੈ ਕਿ ਆ ਬੀਜੇਪੀ ਅਜੇ ਵੀ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਪਹਿਲੇ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਕਾਂਗਰਸ ਦੇ ਨਾਲ ਰਲ ਕੇ 750 ਕਿਸਾਨ ਸਾਡੇ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਕਰਾਤੇ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਘਰੋਂ ਬਾਹਰ ਨਿਕਲ ਕੇ ਬਤੌਰ ਮੁੱਖ ਮੰਤਰੀ ਦਿੱਲੀ ਨਹੀਂ ਗਿਆ ਪ੍ਰਧਾਨ ਮੰਤਰੀ ਨੂੰ ਕਹਿਣ ਵਾਸਤੇ, ਮੇਰੇ ਕਿਸਾਨ ਰੋਜ਼ ਮਰ ਰਹੇ ਨੇ, ਇਹਨਾਂ ਦੀ ਸੁਣਵਾਈ ਕਰੋ। ਕਿਉਂ ਨਹੀਂ ਗਿਆ? ਕਿਉਂਕਿ ਅੱਜ ਸਾਫ਼ ਹੈ ਉਹਦੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀ, ਅੱਜ ਉੱਥੇ ਬੈਠਿਆ ਹੋਇਆ। ਉਹਦੇ ਬਾਅਦ ਮੈਨੂੰ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ ਕਿ ਆ ਬਦਲਾਵ ਦੀ ਵੱਡੀ ਗੱਲਾਂ ਕਰਨ ਵਾਲੀ ਪਾਰਟੀ ਅੱਜ ਇਹ ਘੁੱਟਨੇ ਟੇਕੀ ਬੈਠੀ ਹੈ ਕੇਂਦਰ ਦੇ ਸਾਹਮਣੇ ਕਿ ਹੁਣ ਸਾਡੇ ਕਿਸਾਨ ਆਪ ਦੇ ਪੰਜਾਬ ਦੀ ਹੱਦਾਂ 'ਚ ਬੈਠ ਕੇ ਉਹੀ ਮੰਗਾਂ ਮਨਵਾਉਣ ਵਾਸਤੇ ਬੈਠੇ ਨੇ ਤੇ ਹਰਿਆਣੇ ਦੀ ਭਾਜਪਾ ਦੀ ਪੁਲਿਸ ਆ ਕੇ ਸਾਡੇ ਕਿਸਾਨਾਂ ਦੀ ਕਤਲ ਕਰ ਜਾਂਦੀ ਹੈ, ਜ਼ਖਮੀ ਕਰ ਜਾਂਦੀ ਹੈ ਤੇ ਸਾਡਾ ਮੁੱਖ ਮੰਤਰੀ ਕੋਈ ਐਕਸ਼ਨ ਨਹੀਂ ਲੈਂਦਾ। ਬਲਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਬਾਰਡਰ ਨੂੰ ਕਿੱਲਾ ਵਗੈਰਾ ਦੇ ਨਾਲ ਕਰਕੇ ਐ ਪਾਕਿਸਤਾਨ ਦਾ ਬਾਰਡਰ ਬਣਾ ਛੱਡਿਆ ਸੀ, ਆਪਣੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੋਂ ਜਾਣ ਤੋਂ ਰੋਕਿਆ, ਤੇ ਜੇ ਇਹ ਕਿਸਾਨ ਭਾਜਪਾ ਨੂੰ ਆਪਣੇ ਪਿੰਡਾਂ 'ਚ ਜਾਣ ਤੋਂ ਰੋਕ ਰਹੇ ਨੇ ਤੇ ਇਹ ਭਗਵੰਤ ਮਾਨ ਦੀ ਪੁਲਿਸ ਆਪਣੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਕੇ ਅੱਜ ਕਿਸਾਨ ਦੇ ਮੌਤਾਂ ਹੋ ਰਹੀਆਂ ਨੇ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਤਾਂ ਗਾਰੰਟੀ ਦਿੱਤੀ ਸੀ ਕਿ 23 ਦੀ 23 ਫਸਲਾਂ ਦੀ ਐਮਐਸਪੀ ਤੁਸੀਂ ਦੋਗੇ। ਚੁਟਕੀਆਂ ਮਾਰ ਕੇ ਤੁਹਾਡੇ ਮੰਤਰੀ ਕਹਿੰਦੇ ਸੀ ਸਾਡੀ ਸਰਕਾਰ ਲਾਓ, ਕੇਜਰੀਵਾਲ ਕਹਿੰਦਾ ਗਾਰੰਟੀ, ਤੇ ਫਿਰ ਕਿਉਂ ਪੰਜਾਬ ਦੇ ਪੁੱਤ ਤੁਸੀਂ ਮਰਵਾ ਰਹੇ ਹੋ? ਕਿਉਂ ਕਿਸਾਨਾਂ ਦੇ ਕਤਲ ਕਰਵਾ ਰਹੇ ਹੋ? ਗਾਰੰਟੀ ਤੁਸੀਂ ਦਿੱਤੀ ਸੀ, ਐਮਐਸਪੀ ਤੁਸੀਂ ਦਿਓ।
ਖੁੱਡੀਆਂ ਸਾਹਿਬ, ਮੈਡਮ, ਖੁੱਡੀਆਂ ਸਾਹਿਬ,
ਬਲਕਿ ਤੁਸੀਂ ਕੇਂਦਰ ਦਾ ਏਜੰਡਾ ਅੱਗੇ ਲਾਗੂ ਕਰ ਰਹੇ ਹੋ। ਕਦੇ ਤਿੰਨ ਕਾਲੇ ਕਾਨੂੰਨ ਵਿੱਚੋਂ ਇੱਕ ਚੁੱਪ ਚੁਪੀਤੇ ਕਾਨੂੰਨ ਤੁਸੀਂ ਲਾਗੂ ਕਰ ਦਿੰਦੇ ਹੋ, ਜਿੱਥੇ ਪ੍ਰਾਈਵੇਟ ਸਾਈਲੋਜ਼ ਨੂੰ ਤੁਸੀਂ ਪਰਚੇਸ ਸੈਂਟਰ ਬਣਾ ਦਿੰਦੇ ਹੋ। ਕਦੇ ਤੁਹਾਡੇ ਕਿਸਾਨਾਂ ਨੂੰ ਜੇ ਭਾਜਪਾ ਨੂੰ ਰੋਕਦੇ, ਜਿਹਦਾ ਡੈਮੋਕ੍ਰੈਟਿਕ ਰਾਈਟ ਹੈ ਕਿਸੇ ਦੇ ਖਿਲਾਫ, ਸਾਡੇ ਖਿਲਾਫ ਵੀ ਜਦ ਕਰਦੇ ਸੀ ਅਸੀਂ ਤਾਂ ਨਹੀਂ ਰੋਕਦੇ ਸੀ, ਤੁਸੀਂ ਤਾਂ ਕਿਸਾਨ ਮਾਰਨ ਤੇ ਆ ਗਏ ਹੋ।
ਖੁੱਡੀਆਂ ਸਾਹਿਬ ਇਹ ਕਹਿ ਰਹੇ ਨੇ ਮੈਮ, 15 ਸਾਲ ਤੁਸੀਂ ਐਮਪੀ ਰਹੇ ਹੋ ਪਰ ਤਖਤ ਸਾਹਿਬ ਨੂੰ ਇੱਕ ਜਿਹੜਾ ਰੇਲਵੇ ਟਰੈਕ ਨਾਲ ਨਹੀਂ ਜੋੜ ਸਕੇ।
ਇੱਕ ਨਾ ਰਵਨੀਤ ਬਿੱਟੂ ਦੀ ਸਟੇਟਮੈਂਟ।
ਮੈਂ ਤਾਂ ਖੁੱਡੀਆਂ ਸਾਹਿਬ ਨੂੰ ਸਤਿਕਾਰਯੋਗ ਨੇ ਬਹੁਤ, ਮੈਂ ਤਾਂ ਜਦੋਂ ਬਣੇ ਸੀ ਮੰਤਰੀ ਜੀ ਵਧਾਈ ਵੀ ਦਿੱਤੀ ਸੀ ਤਾਂ ਕਿਹਾ ਸੀ ਆਓ ਰਲ ਮਿਲ ਕੇ ਕੁਝ ਕਰੀਏ ਆਪਣੇ ਲੰਬੀ ਵਾਸਤੇ। ਮੈਂ ਤਾਂ ਇਹਨਾਂ ਨੂੰ ਆਹੀ ਪੁੱਛਣਾ ਚਾਹਾਂਗੀ ਕਿ 5 ਸਾਲ ਕਾਂਗਰਸ ਦੀ ਸਰਕਾਰ ਸੀ, ਤੁਸੀਂ ਕਾਂਗਰਸ ਵਿੱਚ ਸੀਗੇ, ਤੁਹਾਡੇ ਕੋਲ ਵੱਡੇ ਵੱਡੇ ਅਹੁਦੇ ਵੀ ਸੀਗੇ, ਹੁਣ 2.5 ਸਾਲ ਚੋਂ ਵੀ ਤੁਹਾਡੀ ਸਰਕਾਰ ਹੈ। ਇਹਨਾਂ 7 7.5 ਸਾਲਾਂ 'ਚ ਤੁਸੀਂ ਇੱਕ ਚੀਜ਼ ਤਾਂ ਗਿਣਾ ਦਿਓ ਕਿ ਤੁਹਾਨੂੰ ਜੇ ਕਿਸੇ ਨੇ ਅਹੁਦਾ ਦਿੱਤਾ ਤੇ ਉਹ ਸਰਕਾਰ 'ਚ ਬਹਿ ਕੇ ਤੁਸੀਂ ਅਹੁਦੇ ਦੇ ਨਾਲ ਲੰਮੀ ਹਲਕੇ ਦੇ ਲੋਕਾਂ ਦੀ ਕਿਹੜੀ ਸੇਵਾ ਕੀਤੀ ਆ? ਖੁੱਡੀਆਂ ਪਿੰਡ ਦੀ ਕੀਤੀ।
ਉਹ ਵੀ ਇਹ ਗੱਲ ਕਹਿ ਰਹੇ ਨੇ ਬੀਬਾ ਜੀ, 15 ਸਾਲਾਂ 'ਚ ਕੋਈ ਪੰਜ ਪ੍ਰੋਜੈਕਟ ਲਿਖਾ ਦੇਣ ਜਿਹੜੇ ਪੰਜਾਬ ਦੇ ਵਿੱਚ ਜਾਂ ਬਠਿੰਡਾ ਦੇ ਵਿੱਚ ਆਏ।
ਮੈਨੂੰ ਲੱਗਦਾ ਲੋਕਾਂ ਨੂੰ ਪੁੱਛ ਲਓ, 5 ਪ੍ਰੋਜੈਕਟ ਨਹੀਂ ਮੈਂ 50 ਗਿਣਾ ਸਕਦੀ ਹਾਂ। ਜੇ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਤੇ ਬਠਿੰਡੇ ਦੇ ਲੋਕੀ ਦੱਸ ਦੇਣ।
ਬੀਬਾ ਜੀ, ਪੰਜਾਬ ਦੇ ਨਸ਼ੇ ਦੇ ਹਾਲਾਤ ਨੂੰ ਕਿਵੇਂ ਲੈਂਦੇ ਹੋ?
ਮੈਡਮ,
ਪਹਿਲਾਂ ਕਾਂਗਰਸ ਸਰਕਾਰ ਨੇ ਦਾਅਵਾ ਕੀਤਾ ਨਸ਼ਾ ਬੰਦ ਕੀਤਾ ਜਾਊਗਾ, ਫਿਰ ਆਪ ਨੇ ਕੀਤਾ।
ਤੁਹਾਡੀ ਵੀ ਕਾਫੀ ਵੀਡੀਓ ਵਾਇਰਲ ਹੋਈ ਸੀਗੀ ਦੋ।
ਹੁਣ ਤੁਸੀਂ ਪਿੰਡਾਂ 'ਚ ਜਾ ਰਹੇ ਹੋ ਤਾਂ ਕਾਫੀ ਤੁਹਾਨੂੰ ਔਰਤਾਂ ਵੀ ਮਿਲਦੀਆਂ ਨੇ, ਕਿੰਨੇ ਨੌਜਵਾਨ ਡੇਲੀ ਮਰ ਰਹੇ ਨੇ?
ਨਹੀਂ, ਦੇਖੋ, ਸਭ ਤੋਂ ਵੱਡਾ ਸਭ ਤੋਂ ਵੱਡਾ ਮੁੱਦਾ ਪੰਜਾਬ ਵਿੱਚ ਇੱਕ ਤਾਂ ਲਾਅ ਐਂਡ ਆਰਡਰ ਦੇ ਹੈਗਾ, ਜਿੱਥੇ ਲੁੱਟਾਂ ਖੋਹਾਂ ਫਿਰੌਤੀਆਂ। ਤੁਹਾਨੂੰ ਹੈਰਾਨ ਹੋਊਗਾ ਕਿ ਸ਼ਹਿਰਾਂ 'ਚ ਤਾਂ ਜਿਹੜੇ ਹਾਲਾਤ ਨੇ, ਅੱਜ ਬਠਿੰਡੇ ਹਲਕੇ 'ਚ ਕੱਲ ਰਾਤ ਨੂੰ ਕਿਹੜਾ ਹਾਦਸਾ ਵਾਪਰਿਆ, ਤੁਹਾਨੂੰ ਦੱਸਿਆ ਬਬਲੀ ਜੀ ਨੇ ਕਿ ਜਦ ਕੋਡ ਆਫ ਕੰਡਕਟ ਲੱਗਿਆ, ਜਦ ਹਾਈਟਨਡ ਸਿਕਿਉਰਿਟੀ ਹੁੰਦੀ ਹੈ, ਜਦ ਇਹੋ ਜਿਹੇ ਸਮੇਂ 'ਚ ਰਾਤ ਤੇ ਜਾ ਕੇ ਸ਼ਰੇਆਮ ਇਹੋ ਜਿਹੀ ਗੁੰਡਾਗਰਦੀ ਹੁੰਦੀ ਹੈ, ਗੋਲੀਆਂ ਚੱਲਦੀਆਂ ਨੇ, ਤਾਂ ਫਿਰ ਵੋਟਾਂ ਤੋਂ ਪਹਿਲੇ ਤੇ ਵੋਟਾਂ ਤੋਂ ਬਾਅਦ ਕੀ ਹਾਲਾਤ ਨੇ, ਲੋਕਾਂ ਨੂੰ ਪੁੱਛੋ। ਅੱਜ ਪਿੰਡਾਂ ਵਿੱਚ ਵੀ ਆਹ ਹਾਲਾਤ ਨੇ ਕਿ ਜੇ ਆਪਣਾ ਘਰ ਛੱਡ ਕੇ ਬੰਦਾ ਕੋਈ 2 ਘੰਟੇ ਵਾਸਤੇ ਵੀ ਬੀਬੀਆਂ ਕਿਤੇ ਬਾਹਰ ਨਿਕਲ ਜਾਣ ਤਾਂ ਘਰੋਂ ਵੀ ਲੁੱਟਾਂ ਖੋਹਾਂ ਹੋ ਜਾਂਦੀ ਹੈ। ਸੋ ਲਾਅ ਐਂਡ ਆਰਡਰ ਦਾ, ਕਤਲ, ਫਿਰੌਤੀਆਂ, ਗੈਂਗਸਟਰ ਇੱਕ ਪਾਸੇ, ਇਹਦੇ ਨਾਲ ਲੋਕੀ ਦੁਖੀ ਨੇ, ਜਿਹਦੇ ਕਰਕੇ ਸਾਡੀ ਇੰਡਸਟਰੀ ਵੀ ਭੱਜੀ ਜਾ ਰਹੀ ਹੈ, ਤੇ ਦੂਜੇ ਪਾਸੇ ਅੱਜ ਨਸ਼ਿਆਂ ਦਾ ਜੇ ਹਾਲ ਹੋਇਆ ਪਿਆ ਹੈ, ਜਿਹੜੀ ਕਾਂਗਰਸ ਪਾਰਟੀ ਨੇ ਸਹੁੰਆਂ ਖਾਧੀਆਂ ਸੀ ਕਿ 4 ਹਫ਼ਤੇ 'ਚ ਨਸ਼ੇ ਖਤਮ ਕਰ ਦਾਂਗੇ, ਪਰਮਾਤਮਾ ਨੂੰ ਵੀ ਵਰਤਿਆ ਲੋਕਾਂ ਨੂੰ ਵਿਸ਼ਵਾਸ ਦਿਲਾਉਣ ਵਾਸਤੇ, 4 ਹਫ਼ਤੇ ਕੀ 5 ਸਾਲ ਨਿਕਲ ਗਏ। ਜਿਹੜੀ ਇਸ ਪਾਰਟੀ ਨੇ, ਝਾੜੂ ਪਾਰਟੀ ਕਹਿੰਦੀ ਸੀ ਕਿ 10 ਦਿਨਾਂ ਦੀ ਖੇਡ ਹੈ, ਇਮਾਨਦਾਰ ਮੁੱਖ ਮੰਤਰੀ ਆ ਭਗਵੰਤ ਮਾਨ ਕਹਿੰਦਾ ਸੀ, ਕੇਜਰੀਵਾਲ ਗਾਰੰਟੀ ਦੇ ਕੇ ਗਿਆ ਸੀ। ਇਹਨਾਂ 2.5 ਸਾਲਾਂ 'ਚ ਨਸ਼ੇ ਪੰਜਾਬ ਦੇ ਹਰ ਕੋਨੇ, ਹਰ ਗਲੀ, ਕੁੜੀਆਂ ਘਰ ਘਰ ਤਾਈਂ ਮਿਲੀਆਂ ਨੇ, ਇੱਕ ਇੱਕ ਪਰਿਵਾਰ ਦੇ। ਕੱਲ ਮੈਂ 2-3 ਦਿਨਾਂ, ਪਿਛਲੇ 3 ਦਿਨਾਂ 'ਚ ਤੁਸੀਂ ਦੇਖ ਲਓ, ਕੱਲ ਫਤੂਹੀ ਵਾਲਾ ਪਿੰਡ 'ਚ ਇੱਕ ਬੀਬੀ ਦੇ ਤਿੰਨ ਤਿੰਨ ਪੁੱਤ ਮਰ ਗਏ ਓਵਰਡੋਜ਼ ਦੇ ਨਾਲ। ਮਾਨਾ ਪਿੰਡ 'ਚ ਉਹਦੇ ਦੋ ਮੁੰਡੇ ਦੋ ਮਰ ਗਏ। ਮੈਨੂੰ ਬਠਿੰਡਾ ਰੂਰਲ 'ਚ ਇੱਕ ਲੇਡੀ ਮਿਲੀ ਜਿਹੜੀ ਕਹਿੰਦੀ ਮੇਰਾ ਘਰ ਵਾਲਾ ਮਰਿਆ, ਮੇਰੇ ਦੋ ਮੁੰਡੇ ਮਰ ਗਏ, ਮੇਰਾ 11 ਸਾਲ ਦਾ ਮੁੰਡਾ, ਇਹਨੂੰ ਵੀ ਗੋਲੀਆਂ ਦੇ ਰਹੇ ਨੇ। ਮੈਂ ਜੋ ਜਾ ਕੇ ਰੋਂਦੀ ਆ ਥਾਣੇ 'ਚ ਕਿ ਆਹ ਬੰਦਾ ਵੇਚ ਰਿਹਾ ਹੈ, ਇੱਥੋਂ ਵੇਚ ਰਿਹਾ, ਲੇਕਿਨ ਕੋਈ ਉਹਦੇ ਖਿਲਾਫ ਐਕਸ਼ਨ ਨਹੀਂ ਹੁੰਦੀ। ਤੁਸੀਂ ਵੀਡੀਓ ਦੇਖੀ ਹੋਊਗੀ, ਇੱਕ ਘੰਟੇ ਬਾਅਦ ਬੰਦੇ ਨੂੰ ਛੱਡ ਦਿੰਦੇ ਨੇ। ਇਹ ਦੋਵਾਂ ਪਾਰਟੀਆਂ ਨੇ, ਅੱਜ ਪੰਜਾਬ ਦੀ ਜਨਤਾ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਇਹਨਾਂ ਦੋਵਾਂ ਨੇ ਇਕੱਠੇ ਹੋ ਕੇ ਭੰਡਿਆ ਅਕਾਲੀ ਦਲ ਨੂੰ ਕਿ ਅਸੀਂ ਚਿੱਟਾ ਵੇਚਦੇ ਨੇ। ਸੱਚ ਸੱਚ ਪੰਜਾਬ ਦੇ ਦੋ ਲੋਕੀ, ਤੁਸੀਂ ਸਾਰੇ ਮੀਡੀਆ ਵਾਲੇ, 10 ਸਾਲ ਪਹਿਲੇ ਸਾਡੀ ਸਰਕਾਰ ਸੀ ਕਿ ਚਿੱਟਾ ਨਾਮ ਦਾ ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ 'ਚ ਦਿਸਦਾ ਸੀਗਾ? ਕਿਉਂਕਿ ਆਹ ਸਰਕਾਰ ਸਾਡੀ ਇਸ ਡਰੱਗਸ ਨੂੰ ਫੜਨ ਵਾਸਤੇ ਦਿਨ ਰਾਤ ਮਿਹਨਤ ਕਰਦੀ ਸੀ ਤਾਂ ਕਿ ਗਲੀਆਂ ਤਾਈਂ ਨਾ ਪਹੁੰਚੇ, ਤੇ ਇਹਨਾਂ ਸਰਕਾਰਾਂ ਨੇ ਅੱਜ ਰਲ ਮਿਲ ਕੇ ਉਹਨਾਂ ਮਗਰਮੱਛਾਂ ਨੂੰ ਜਿਨ੍ਹਾਂ ਨੂੰ ਫੜਨਾ ਸੀ, ਉਹਨਾਂ ਦੇ ਨਾਲ ਰਲ ਕੇ ਕਿਵੇਂ ਨਸ਼ੇ ਵੇਚ ਰਹੇ ਨੇ। ਇਹ ਮੈਂ ਨਹੀਂ, ਇਹ ਕੁੰਵਰ ਵਿਜੇ ਪ੍ਰਤਾਪ ਝਾੜੂ ਦਾ ਇਹਨਾਂ ਦਾ ਖੁਦ ਦਾ ਐਮਐਲਏ ਕਹਿ ਰਿਹਾ ਹੈਗਾ, ਅਦਾਲਤਾਂ ਕਹਿ ਰਹੀਆਂ ਨੇ, ਤੇ ਲੋਕਾਂ ਨੂੰ ਵੀ ਪਤਾ ਹੈ ਕਿ ਸਰਕਾਰੀ ਸਹਿਯੋਗ ਦੇ ਬਿਨਾ, ਪ੍ਰਸ਼ਾਸਨ ਤੇ ਸਰਕਾਰ ਦੇ ਸਹਿਯੋਗ ਦੇ ਬਿਨਾ ਇਸ ਤਰ੍ਹਾਂ ਸ਼ਰੇਆਮ ਨਸ਼ੇ ਨਹੀਂ ਵਿਕ ਸਕਦੇ ਤੇ ਪੰਜਾਬ ਦੀ ਨੌਜਵਾਨੀ ਨੂੰ ਮਾਰ ਰਹੇ।
ਮੈਮ, ਮਨਪ੍ਰੀਤ ਨੂੰ ਲੈ ਕੇ ਬਹੁਤ ਚਰਚਾ ਸੀ।